ਇਸਰ ਸਾਡੇ ਮਾਨਯੋਗ ਡੀਐਸਪੀ ਸ਼੍ਰੀ ਗੌਰਵ ਯਾਦਵ ਤੇ ਸਾਡੇ ਐਸਐਸਪੀ ਸਾਹਿਬ ਦੇ ਜੀ ਹਰਮਨਬੀਰ ਸਿੰਘ ਜੀ ਦੇ ਦਿਸ਼ਾ-ਨਿਸ਼ਾਣ ਕੱਲ ਸਾਡੀ ਜਿਹੜੀ ਸੀਆਈਏ 1 ਦੀ ਪਾਲਟੀ ਸੀਗੀ ਸੀਆਈਏ 2 ਦੀ ਪਾਲਟੀ ਜਿਹੜੀ ਐ ਪੈਟ੍ਰੋਲਿੰਗ ਤੇ ਸੀ ਤਾਂ ਉਹਨਾਂ ਨੂੰ ਜਿੰਦਾ ਦੇ ਬੱਸ ਸਟੈਂਡ ਨਜ਼ਦੀਕ ਇੱਕ ਕਾਰ ਜਿਹੜੀ ਹੈਗੀ ਆ ਫੋਰਡ ਫਿਗੋ ਦੇ ਵਿੱਚ ਚਾਰ ਸ਼ੱਕੀ ਬੰਦੇ ਬੈਠੇ ਨਜ਼ਰ ਆਏ ਸੀ ਤਾਂ ਇਹਨਾਂ ਨੇ ਉਹਨਾਂ ਨੂੰ ਕਾਬੂ ਕਰਕੇ ਜਦੋਂ ਕਾਰ ਦੀ ਤਲਾਸ਼ੀ ਲਈ ਤਾਂ ਕਾਰ ਦੇ ਅੱਗੇ ਗੇਅਰ ਬਾਕਸ ਦੇ ਕੋਲ ਜਿਹੜਾ ਕੰਨਾ ਹੁੰਦਾ ਉਹਦੇ ਵਿੱਚ ਕੋਈ ਨਸ਼ੀਲੇ ਪਦਾਰਥ ਦਾ ਸ਼ੱਕ ਪਿਆ ਉਹਨਾਂ ਨੂੰ ਜਦੋਂ ਇਹਨਾਂ ਨੇ ਫਿਰ ਪੁੱਛਿਆ ਵੀ ਇਹ ਕੀ ਆ ਉਹਨਾਂ ਨੇ ਕੋਈ ਸੈਟੀਸਫੈਕਟਰੀ ਜਵਾਬ ਨਹੀਂ ਦਿੱਤਾ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਕਾਲ ਕੀਤੀ ਮੈਂ ਮੌਕੇ ਤੇ ਗਿਆ ਮੌਕੇ ਤੇ ਜਾ ਕੇ ਉਹਨਾਂ ਨੂੰ ਮੈਂ ਪੁੱਛਿਆ ਵੀ ਤੁਹਾਡੇ ਕੋਲ ਕੋਈ ਨਸ਼ੀਲਾ ਪਦਾਰਥ ਲੱਗਦਾ ਹੈਗਾ ਜਾਂ ਤੁਸੀਂ ਇਹ ਸਾਨੂੰ ਦੱਸੋ ਵੀ ਅਸੀਂ ਇਹਦੀ ਤਲਾਸ਼ੀ ਲੈਣੀ ਹੈ ਤੁਸੀਂ ਸਾਨੂੰ ਤਲਾਸ਼ੀ ਨਹੀਂ ਚਾਹੁੰਦੇ ਹੋ ਕਮਿਸ਼ਨਰ ਸਾਹਿਬ ਨੂੰ ਦੇਣੀ ਹੈ ਤਾਂ ਉਹਨਾਂ ਨੇ ਕਿਹਾ ਵੀ ਤੁਸੀਂ ਸਾਡੀ ਤਲਾਸ਼ੀ ਲਓ ਜੋ ਤਲਾਸ਼ੀ ਲਈਦਾ ਉਹਦੇ ਵਿੱਚੋਂ ਸਾਨੂੰ ਹੀਰੋਨ ਬਰਾਮਦ ਹੋਈ ਹੀਰੋਨ ਬਰਾਮਦ ਹੋਣ ਤੋਂ ਬਾਅਦ ਜਦ ਅਸੀਂ ਉਹਦਾ ਵਜ਼ਨ ਕੀਤਾ ਤੇ ਉਹ 400 ਗ੍ਰਾਮ ਹੋਈ ਇਹਦੇ ਵਿੱਚ ਜਿਹੜਾ ਕਾਰ ਨੂੰ ਡਰਾਈਵਿੰਗ ਸੀਗੀ ਜਿਹੜੀ ਉਹ ਤੇਜਿੰਦਰ ਸਿੰਘ ਕਰ ਰਿਹਾ ਸੀ ਜਿਹੜਾ ਹੈਗਾ ਪੰਕਜ ਛਾਵੜਾ ਉਹ ਉਹਦੇ ਨਾਲ ਬੈਠਾ ਸੀਗਾ ਤੇ ਪਿੱਛੇ ਮਨਪ੍ਰੀਤ ਉਰਫ ਮੀਨਾ ਬੈਠਾ ਸੀਗਾ ਜਦੋਂ ਇਹਨਾਂ ਤੋਂ ਅਸੀਂ ਇੰਟਰੋਗੇਸ਼ਨ ਕੀਤੀ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਇਹ ਗੱਲ ਸਾਹਮਣੇ ਆਈ ਵੀ ਇਹ ਤਿੰਨਾਂ ਨੇ ਪੈਸੇ ਆਪਸ ਦੇ ਵਿੱਚ ਸ਼ੇਅਰ ਕਰਕੇ ਇਹ ਸਮਾਨ ਲਿਆਂਦਾ ਸੀ ਇਹ ਇਹਨਾਂ ਨੇ ਸਾਨੂੰ ਦਾ ਇਹ ਵੀ ਦੱਸਿਆ ਕਿ ਅੱਗੇ ਜਿਹੜਾ ਹੈਗਾ ਇਹ ਅਸੀਂ ਜਿਹੜਾ ਪ੍ਰੋਫਿਟ ਆਉਣਾ ਸੀ ਉਹ ਆਪਸ ਦੇ ਵਿੱਚ ਤਿੰਨ ਭਾਗਾਂ ਦੇ ਵਿੱਚ ਵੰਡਣਾ ਸੀ ਸ਼ੇਅਰ ਕਰਨਾ ਸੀ ਹਾਂਜੀ ਲੈ ਆਏ ਕਿੱਥੋਂ ਸੀ ਇਹ ਹਜੇ ਇਨਵੈਸਟੀਗੇਸ਼ਨ ਦਾ ਪਾਰਟ ਆ ਸਰ ਚੱਲ ਰਿਹਾ ਜੀ ਹਜੇ ਇਨਵੈਸਟੀਗੇਸ਼ਨ ਮੈਚਲ ਜਦੋਂ ਕਲੀਅਰ ਹੋ ਗਿਆ ਤਾਂ ਉਸ ਤੋਂ ਸਰ ਇਹ ਪਹਿਲਾਂ ਵੀ ਇਹਨਾਂ ਦੇ ਕੀ ਮਾਮਲੇ ਦਰਜ ਹੈ ਕਿ ਹਾਂਜੀ ਸਰ ਇਹਦੇ ਵਿੱਚ ਜਿਹੜਾ ਤੁਜਿੰਦਰ ਸਿੰਘ ਹੈਗਾ ਉਹਦੇ ਤੇ 10 ਮੁਕਦਮੇ ਦਰਜ ਨੇ ਜੀ ਜਿਹੜਾ ਪੰਕਜ ਛਾਵੜਾ ਹੈਗਾ ਸਰ ਇਹਦੇ ਤੇ ਦੋ ਤੇ ਮਨਪ੍ਰੀਤ ਤੇ ਇੱਕ ਜਿਕਰ ਕੀਤਾ ਜਾਵੇ ਐਡੀ ਵੱਡੀ ਤਦਾਦ ਦੇ ਵਿੱਚ ਨਸ਼ਾ ਲੈ ਕੇ ਸੀ ਸਪਾਈ ਕਰਨਾ ਸੀ ਜਾਂ ਖੁਦ ਹੀ ਜਿਹੜਾ ਆਪਾਂ ਯੂਜ਼ ਕਰਨਾ ਸੀ ਕੋਈ ਆ ਲਿੰਕ ਨਹੀਂ ਸਰ ਇਹਨਾਂ ਨੇ ਇਹ ਵਿੱਚ ਸੋਨੇ ਪਾਸੇ ਦੇਖਦੇ ਰਹਿਣਾ ਇਹਨਾਂ ਨੇ ਵੇਚਣਾ ਸੀਗਾ ਜੀ ਠੀਕ ਹੈ ਇਹ ਪਤਾ ਲੱਗਿਆ ਸਰ ਵੀ ਤੇ ਨਾ ਕਿਨਾਂ ਨੂੰ ਇਹਨਾਂ ਤੋਂ ਇਹਨਾਂ ਨਾਲ ਪੁੱਛਣਾ ਨਹੀਂ ਉਹ ਇਨਵੈਸਟੀਗੇਸ਼ਨ ਦੇ ਵਿੱਚ ਮਾਰ ਗਿਆ ਜੀ ਬੈਕਵਰਡ ਫਾਰਵਰਡ ਲਿੰਕ ਦੇ ਵਿੱਚ ਅਸੀਂ ਇਹਦੇ ਜਾਵਾਂਗੇ ਬੈਕਵਰਡ ਫਾਰਵਰਡ ਲਿੰਕ ਦੇ ਵਿੱਚ ਜਾਣ ਦੇ ਨਾਲ ਜੋ ਵੀ ਤਫਤੀਸ਼ ਦੇ ਵਿੱਚ ਗੱਲ ਸਾਹਮਣੇ ਆਈਗੀ ਉਹਦੇ ਮੁਤਾਬਕ ਜਿਹੜੀ ਕਾਨੂੰਨੀ ਕਾਰਵਾਈ ਆ ਉਹ ਅਮਲ ਵਿੱਚ ਲਿਆਂਦੀ ਜਾਵੇਗੀ ਨਾਲ ਦੀ ਨਾਲ ਕਿ ਨਾ ਉਹ ਜੇਲ੍ਹ ਦੇ ਵਿੱਚ ਹੈ ਜਿਹਦੇ ਥ्रू ਇਹ ਲੈ ਕੇ ਆਏ ਨਹੀਂ ਹੱਲੇ ਤੱਕ ਤਾਂ ਪੁਛਗੇ ਚ ਆਈ ਨਹੀਂ ਪੁਛਗੇ ਚ ਚਾਲੂ ਹੈ ਜੀ ਇਹਨਾਂ ਕੋਲ ਕਿਉਂਕਿ ਅੱਜ ਇਹਨਾਂ ਨੂੰ ਪੇਸ਼ ਕਰਨਾ ਸੀਗਾ ਉਹਦੇ ਕਰਕੇ ਜਿਹੜੀ ਅੱਜ ਇਹ ਪੁਲਿਸ ਰਿਪੋਰਟ ਲੈ ਕੇ ਦੁਬਾਰਾ ਆਪਾਂ ਇਹਨਾਂ ਨੂੰ ਦੁਬਾਰਾ ਇਹਨਾਂ ਦੀ ਇੰਟੈਰੋਗੇਸ਼ਨ ਕਰ ਪੂਰੇ ਵੀ ਚਾਲੂ ਹੈ ਸਰ ਤੇ ਪਹਿਲਾ ਜਿਹੜੇ ਜਿਹੜੇ ਮਾਮਲੇ ਚੱਲ ਜਾਂਦੇ ਇਹਨਾਂ ਤਾਂ ਸਾਰਾ ਪਹਿਲਾ ਲੁੱਟਾ ਘੋਹਾਂ ਦੇ ਮਾਮਲੇ ਲੜਾਈ ਝਗੜੇ ਦੇ ਮਾਮਲੇ ਐਨਡੀਪੀਐਸ ਐਕਟ ਦਾ ਮੁਕਦਮਾ অলਰੈਡੀ ਪਹਿਲਾਂ ਦਰਜ ਨੇ ਜੀ ਹਾਂ ਇਹੀ ਕੰਮ ਕਰਦੇ ਆ ਜਾਂ ਹੋਰ ਵੀ ਕੋਈ ਕੀਤਾ ਹੈਗਾ ਇਹਨਾਂ ਦਾ ਆ ਜਾਂ ਕੀ ਨਹੀਂ ਸਰ ਇਹ ਤਕਰੀਬਨ ਇਹੀ ਕੰਮ ਕਰ ਰਹੇ ਆ ਜੀ ਕਿਸਮਤ ਦੇ ਲੋਕ ਨੇ ਜੀ 25 25 30 28 25 ਤੋਂ 28 ਦੀ ਗੇਜ ਦੇ ਵਿੱਚ ਨੇ ਗੇਜੇ ਤੋਂ ਕੀ ਜਦੋ ਇਹੀ ਕੰਮ ਹੈ ਨਾ ਛੇ ਤੋਂ ਸਰ ਇਹ ਤਕਰੀਬਨ ਲੇਬਰਿੰਗ ਕਰਦੇ ਹੈਗੇ ਆ ਤੇ ਜਿਹੜੀ ਗੱਡੀ ਹੈਗੀ ਆ ਉਹ ਕਿਸੇ ਹੋਰ ਦੇ ਨਾਮ ਤੋਂ ਹੈਗੀ ਆ ਜਿਹੜੀ ਵੱਡੀ ਗੱਡੀ ਪੜੀ ਗਈ ਆ ਫੋਰਡ פיਗੋ ਨਸ਼ੇ ਦੀ ਆਦੀ ਨੇ ਜੀ ਨਹੀਂ ਆਦੀ ਨੇ ਜੀ ਅਗਲੀ ਇਨਵੈਸਟੀਗੇਸ਼ਨ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ ਇਹਦਾ ਗ੍ਰਿਫਟਾਰ ਇਹਦੇ ਬੈਕਵਰਡ ਫਾਰਵਰਡ ਲਿੰਕ ਦੇ ਵਿੱਚ ਜਾਇਆ ਜਾ ਰਿਹਾ ਸਰ ਦੇਖਾਂਗੇ ਅਸੀਂ ਇਹ ਅੱਗੇ ਕਿੱਥੋਂ ਲੈ ਕੇ ਆਏ ਇਨੀ ਕੇਪ ਦੇ ਵਿੱਚ ਸਮਾਨ ਤੇ ਇਹਨਾਂ ਨੇ ਅੱਗੇ ਜਾ ਕੇ ਕਿੱਥੇ ਦੇਣਾ ਸੀ